ਬੇਨਤੀ ਕਰ ਦਵਾਂ, 12 ਮਹੀਨੇ ਨੇ, ਪਰ ਇਹਦੇ ਵਿੱਚ ਸ਼ਬਦ 14 ਹਨ। ਸਤਿਗੁਰੂ ਜੀ ਨੇ ਪਹਿਲੋਂ ਕਾਰਨ ਦੱਸਿਆ ਕਿ ਮਨੁੱਖ, ਕੀ ਕਾਰਨ ਹੈ ਤੂੰ ਉਸ ਪਰਮਾਤਮਾ ਦੇ ਨਾਲੋਂ ਵਿਛੜ ਗਿਆ ਹੈ। ਤੇ ਸਾਹਿਬ ਕਹਿਣਗੇ, ਕਿਰਤ ਕਰਮ ਕੇ ਵਿਛੜੇ। ਕਿ ਸੱਜਣਾ, ਤੈਨੂੰ ਰੱਬ ਨੇ ਵਿਛਾੜਿਆ ਨਹੀਂ ਆ, ਤੈਨੂੰ ਰੱਬ ਜੀ ਨੇ ਆਪਣੇ ਨਾਲੋਂ ਦੂਰ ਨਹੀਂ ਕੀਤਾ, ਤੂੰ ਆਪਣੇ ਕੀਤੇ ਹੋਏ ਕਰਮਾਂ ਕਰਕੇ ਉਸ ਰੱਬ ਜੀ ਦੇ ਨਾਲੋਂ ਦੂਰੀ ਬਣਾ ਲਈ ਹੈ। ਆਪਾਂ ਅਕਸਰ ਉਸ ਪਰਮਾਤਮਾ ਨੂੰ ਉਲਾਮਾ ਦਿੰਦੇ ਹਾਂ, ਰੱਬ ਜੀ ਨੇ ਮੇਰੇ ਨਾਲ ਧੱਕਾ ਕੀਤਾ ਹੈ, ਰੱਬ ਜੀ ਨੇ ਮੈਨੂੰ ਦੁੱਖ ਦਿੱਤੇ ਨੇ, ਰੱਬ ਜੀ ਨੇ ਮੇਰੇ ਨਾਲ ਨਿਆਂ ਕੀਤਾ ਹੈ। ਗੁਰੂ ਸਵਾਰਿਓ, ਇਸ ਦਾ ਭਾਵ ਹੈ ਅਸੀਂ ਮੂਲ ਮੰਤਰ ਦੇ ਅਰਥਾਂ ਨੂੰ ਸਮਝਿਆ ਨਹੀਂ। ਜੇ ਮੂਲ ਮੰਤਰ ਦੇ ਅੱਖਰਾਂ ਨੂੰ ਆਪਾਂ ਧਿਆਨ ਦੇ ਨਾਲ ਵਾਚਿਆ ਹੁੰਦਾ ਤੇ ਫਿਰ ਇੱਕ ਸ਼ਬਦ ਆਉਣਾ ਸੀ ਨਿਰਵੈਰ। ਨਿਰਵੈਰ ਦਾ ਭਾਵ ਹੈ ਉਹ ਕਿਸੇ ਦੇ ਨਾਲ ਵੀ ਵੈਰ ਨਹੀਂ ਕਮਾਉਂਦਾ। ਭਾਵੇਂ ਕੋਈ ਮਨੁੱਖ ਉਸ ਦਾਤੇ ਦਾ ਸ਼ੁਕਰਾਨਾ ਕਰਦਾ ਹੈ, ਚਾਹੇ ਉਸ ਨੂੰ ਨਹੀਂ ਵੀ ਮੰਨਦਾ, ਉਸ ਦੀ ਹੋਂਦ ਨੂੰ ਨਹੀਂ ਮੰਨਦਾ, ਫਿਰ ਵੀ ਉਹ ਪਰਮਾਤਮਾ ਸਭ ਨੂੰ ਹਵਾ ਦਿੰਦਾ ਹੈ, ਭੋਜਨ ਦਿੰਦਾ ਹੈ, ਸੂਰਜ ਰੋਸ਼ਨੀ ਦਿੰਦਾ ਹੈ, ਚੰਦਰਮਾ ਠੰਡਕ ਦਿੰਦਾ ਹੈ, ਧਰਤੀ ਉਸ ਨੂੰ ਜੀਵਨ ਦਿੰਦੀ ਹੈ, ਸਵਾਸਾਂ ਦੇ ਨਾਲ ਉਸ ਦਾ ਜੀਵਨ ਦਾ ਨਿਰਵਾਹ ਚੱਲਦਾ ਹੈ। ਪਰ ਮਨੁੱਖ ਐਸੇ ਦਾਤੇ ਨੂੰ ਵਿਸਾਰ ਦਵੇ ਤੇ ਸਤਿਗੁਰੂ ਜੀ ਕਹਿਣਗੇ, ਸੱਜਣਾ ਤੇਰੀ ਮਰਜ਼ੀ ਹੈ, ਪਰ ਇੱਕ ਗੱਲ ਚੇਤੇ ਦੇ ਵਿੱਚ ਰੱਖੀਂ, ਜੋ ਤੂੰ ਬੀਜੇਂਗਾ ਉਸ ਦਾ ਫਲ ਤੈਨੂੰ ਵੱਢਣਾ ਪਵੇਗਾ। ਉੱਥੇ ਸਾਹਿਬ ਕਹਿਣ ਲੱਗੇ, ਕਿਰਤ ਕਰਮ ਕੇ ਵਿਛੜੇ, ਤੇਰੇ ਕੀਤੇ ਹੋਏ ਕਰਮਾਂ ਕਰਕੇ ਤੂੰ ਉਸ ਰੱਬ ਜੀ ਦੇ ਨਾਲੋਂ ਵਿਛੜ ਗਿਆ ਹੈ, ਰੱਬ ਜੀ ਨੇ ਨਹੀਂ ਵਿਸਾਰਿਆ। ਅੱਗੇ ਮਹੀਨਿਆਂ ਦੀ ਸ਼ੁਰੂਆਤ ਹੁੰਦੀ ਹੈ ਤੇ ਅਖੀਰ ਦੇ ਵਿੱਚ ਜਾ ਕੇ ਸਾਹਿਬ ਕਹਿਣ ਲੱਗੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਇਹ 14ਵਾਂ ਸ਼ਬਦ ਹੈ, 14ਵੀਂ ਪੌੜੀ ਹੈ। ਇਸ ਤੋਂ ਪਹਿਲਾਂ ਜਿਹੜੇ ਨੇ 12 ਸ਼ਬਦ ਖਤਮ ਹੋ ਜਾਂਦੇ ਨੇ। ਸਤਿਗੁਰੂ ਜੀ ਕਹਿਣਗੇ, ਹੇ ਜੀ, ਜਿਨ੍ਹਾਂ ਨੇ ਉਸ ਦਾਤੇ ਦੇ ਨਾਲ ਸਾਂਝ ਬਣਾਈ, ਉਸ ਦੀ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਵਸਾਇਆ, ਉਹਨਾਂ ਦਾ ਇਸ ਸੰਸਾਰ ਦੇ ਵਿੱਚ ਆਉਣ ਦਾ ਜਿਹੜਾ ਮਕਸਦ ਸੀ, ਇਹ ਮਨੁੱਖਾ ਜਨਮ ਸਫਲਾ ਹੋ ਗਿਆ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਉਹਨਾਂ ਦੇ ਕਾਜ ਸੰਪੂਰਨ ਹੋ ਗਏ। ਭਾਵ ਸੰਸਾਰ ਵਿੱਚ ਆਣ ਕੇ ਇੱਕ ਇਨਸਾਨੀਅਤ ਵਾਲਾ ਜੀਵਨ ਬਤੀਤ ਕਰਨਾ, ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਵਸਾਉਣਾ, ਸਭ ਦੇ ਨਾਲ ਪਿਆਰ ਕਰਨਾ ਤੇ ਉਸ ਰੱਬ ਜੀ ਦੀ ਪ੍ਰਾਪਤੀ ਸਭ ਜੀਆਂ ਦੇ ਵਿੱਚੋਂ ਦੇਖਣੀ, ਇਹ ਸੀ ਕਾਰਜ, ਤਿਨ ਕੇ ਕਾਜ ਸਰੇ। ਉਹਨਾਂ ਜੀਵਾਂ ਨੇ ਇਸ ਕਾਰਜ ਨੂੰ ਸੰਪੂਰਨ ਕਰ ਲਿਆ।